ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਅਸਤੀਫੇ ਦਾ ਬੰਬ, ਗਿਆਨੀ ਰਘਬੀਰ ਸਿੰਘ ਅਸਤੀਫਾ ਦੇ ਰਹੇ ਨੇ। ਵੱਡੀ ਖਬਰ, ਆਖਰਕਾਰ ਹੋਣਾ ਕੀ ਹੈ? ਕੀ sukhbirsinghbadal ਦੀ ਹਿੰਡ ਪੁੱਗ ਰਹੀ ਹੈ? ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੇ ਹਰਜਿੰਦਰ ਸਿੰਘ ਧਾਮੀ ਦੇ ਵਿਚਕਾਰ ਦੂਰੀਆਂ ਵਧ ਰਹੀਆਂ ਨੇ? ਆਖਰਕਾਰ ਪੰਥਕ ਸਿਆਸਤ ਕਿੱਥੇ ਕੁ ਉਲਝੀ ਹੋਈ ਹੈ ਤੇ ਇਹਦੀ ਤਾਣੀ ਨੂੰ ਕਿਵੇਂ ਸੁਲਝਾਇਆ ਜਾ ਸਕਦਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਸਵੇਰ ਤੋਂ ਹੀ ਅਖਬਾਰਾਂ ਹੋਣ, ਚੈਨਲ ਹੋਣ ਤੇ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਹਿ ਲਈਏ ਕਿ ਗੱਲਾਂ ਤੁਰ ਰਹੀਆਂ ਹੋਣ ਸਿਆਸੀ ਹਲਕਿਆਂ ਦੇ ਅੰਦਰ ਤੇ ਨਾਲ ਦੇ ਨਾਲ ਪੰਥਕ ਹਲਕਿਆਂ ਦੇ ਵਿੱਚ, ਇੱਕ ਵੱਡਾ ਪ੍ਰਸ਼ਨ ਪੁੱਛਿਆ ਜਾ ਰਿਹਾ ਇੱਕ ਦੂਜੇ ਤੋਂ, ਕੰਨ ਨਾਲ ਕੰਨ ਜੋੜ ਕੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪਣਾ ਅਹੁਦਾ ਛੱਡਣ ਜਾ ਰਹੇ ਨੇ, ਆਪਣੇ ਅਹੁਦੇ ਤੋਂ ਅਸਤੀਫਾ ਦੇਣ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਸਵੇਰੇ ਭਲਕੇ ਸੋਮਵਾਰ ਨੂੰ ਸਵੇਰੇ ਗਿਆਨੀ ਰਘਬੀਰ ਸਿੰਘ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਅੱਪੜਨਗੇ ਤੇ ਆਪਣਾ ਅਸਤੀਫੇ ਬਾਰੇ ਗੱਲ ਕਰਨਗੇ। ਜੋ ਬਿਰਤਾਂਤ ਹੁਣ ਤੱਕ ਸਿਰਜਿਆ ਗਿਆ ਹੈ ਉਹਦੇ ਮੁਤਾਬਕ ਗਿਆਨੀ ਰਘਬੀਰ ਸਿੰਘ ਵਾਕਈ ਘੁਟਨ ਮਹਿਸੂਸ ਕਰ ਰਹੇ ਹੋਣਗੇ। ਇੱਕ ਵਿਅਕਤੀ ਵਿਸ਼ੇਸ਼, ਇੱਕ ਵਿਸ਼ੇਸ਼ ਟੋਲਾ, ਜਿਹੜਾ ਟੋਲਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਾਬਜ਼ ਹੈ, ਜਿਹੜੇ ਟੋਲੇ ਦੇ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਸਾਧਨ ਨੇ, ਉਹ ਟੋਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਦੇ ਹੁਕਮਾਂ ਨੂੰ ਅੰਗੂਠਾ ਵਿਖਾ ਰਿਹਾ ਹੈ, ਠੇਂਗਾ ਵਿਖਾ ਰਿਹਾ ਹੈ। ਇਸ ਸਭ ਕਾਸੇ ਤੋਂ ਹਰ ਕਿਸੇ ਆਮ ਸਿੱਖ ਦਾ ਵੀ ਮਨ ਦੁਖੀ ਹੋ ਸਕਦਾ ਹੈ ਤੇ ਗਿਆਨੀ ਰਘਬੀਰ ਸਿੰਘ ਦਾ ਕਿਉਂ ਨਾ ਹੋਵੇ। ਇਹੀ ਕਾਰਨ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਵੀ ਉਹਨਾਂ ਦੀ ਪ੍ਰਤੀਕਿਰਿਆ ਆਈ ਤੇ ਬੜੀ ਸਖਤ ਪ੍ਰਤੀਕਿਰਿਆ ਆਈ, ਡੂੰਘੀ ਸੋਚ ਦੇ ਵਿੱਚ ਭੇਜਣ ਵਾਲੀ ਪ੍ਰਤੀਕਿਰਿਆ ਆਈ। ਜਿਹੜੇ ਉਹਨਾਂ ਦੀ ਆਖਰੀ ਪੰਕਤੀ ਆਪਣਾ ਨਾਮ ਲਿਖਣ ਤੋਂ ਪਹਿਲਾਂ ਉਹਨਾਂ ਨੇ ਰੱਖਿਆ ਹੈ ਕਿ ਗੁਰੂ ਰਾਖਾ, ਜਾਣੀ ਕਿ ਇਹ ਸ਼ਬਦ ਅਸੀਂ ਉਦੋਂ ਵਰਤਦੇ ਹਾਂ ਜਦੋਂ ਪਾਣੀ ਸਿਰੋਂ ਲੰਘ ਚੁੱਕਿਆ ਹੋਵੇ, ਕਿ ਹੁਣ ਤਾਂ ਭਾਈ ਸੱਚੇ ਪਾਤਸ਼ਾਹ ਵਾਹਿਗੁਰੂ ਰਾਖਾ ਆ, ਹੁਣ ਨਹੀਂ ਕੋਈ ਹੋਰ ਬੰਦਾ ਨਹੀਂ ਇੱਥੇ ਕੰਮ ਕਰ ਸਕਦਾ। ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ 7 ਮੈਂਬਰੀ ਭਰਤੀ ਦੇ ਲਈ 7 ਮੈਂਬਰੀ ਕਮੇਟੀ, ਅੱਜ ਵੀ ਉਹਦੀ ਮੀਟਿੰਗ ਸੀ। ਮੈਂ ਜਥੇਦਾਰ ਸੰਤਾ ਸਿੰਘ ਉਮੈਦਪੁਰ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਰੱਦ ਹੋ ਗਈ, ਹੁਣ 18 ਨੂੰ ਹੋਣੀ ਆ। ਜਾਣੀ ਕਿ ਪਤਾ ਹੀ ਨਹੀਂ ਲੱਗ ਰਿਹਾ, ਉਸ ਕਮੇਟੀ ਨੂੰ ਮਾਨਤਾ ਵੀ ਦੇਤੀ ਤੇ ਉਹ ਕਮੇਟੀ ਦਾ ਕਹਿਣਾ ਵੀ ਨਹੀਂ ਮੰਨਣਾ। ਜਥੇਦਾਰ ਯੂਰਪ ਦੇ ਦੌਰੇ ਤੋਂ ਵਾਪਸ ਆ ਰਹੇ ਆ, ਜਥੇਦਾਰ ਗਿਆਨੀ ਰਘਬੀਰ ਸਿੰਘ ਯੂਰਪ ਦੇ ਦੌਰੇ ਤੋਂ ਵਾਪਸ ਆ ਰਹੇ ਆ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਉੱਥੇ ਉਹਨਾਂ ਨੂੰ ਕਿੰਨੇ ਸਵਾਲ ਹੋਏ ਹੋਣਗੇ। ਜੋ ਜਾਣਕਾਰ ਦੱਸਦੇ ਆ ਕਿ ਬਾਹਰਲੀ ਸੰਗਤ ਨੇ ਬਹੁਤ ਸਾਰੇ ਸਵਾਲ ਵੀ ਕੀਤੇ ਆ ਤੇ ਠੋਕ ਕੇ ਕਿਹਾ ਕਿ ਤੁਸੀਂ ਆਪਣੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਉਹਦੇ ਤੇ ਤੇ ਆਪਣੇ ਅਕੀਦੇ ਤੇ ਠੋਕ ਕੇ ਖੜੇ ਹੋਵੋ, ਅਸੀਂ ਤੁਹਾਡੇ ਨਾਲ।
ਪਰ ਉਸ ਦੇ ਬਾਵਜੂਦ ਜੇਕਰ ਅਸਤੀਫੇ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸੋਚ ਸਕਦੇ ਹੋ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਕਿਸ ਮਾਨਸਿਕ ਪੀੜਾ ਦੇ ਵਿੱਚੋਂ ਨਿਕਲ ਰਹੇ ਹੋਣਗੇ। ਇਹਦਾ ਅੰਦਾਜ਼ਾ ਲਾਉਣਾ ਅਤੀ ਅੰਤ ਔਖਾ ਹੈ, ਇਹ ਤਾਂ ਗਿਆਨੀ ਰਘਬੀਰ ਸਿੰਘ ਦੱਸ ਸਕਦੇ। ਉਧਰ ਦੂਜੇ ਪਾਸੇ ਜਥੇਦਾਰ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੇ ਨਵੀਂ ਮੋਰਚਾਬੰਦੀ ਸ਼ੁਰੂ ਕੀਤੀ ਹੋਈ ਹੈ ਤੇ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਜਿਸ ਪ੍ਰਕਾਰ ਉਹਨਾਂ ਨੇ ਤੀਰ ਸਿੱਧੇ ਨਿਸ਼ਾਨਿਆਂ ਤੇ ਸਿੰਨ ਲਏ ਨੇ, ਤੇ ਆਉਂਦੇ ਦਿਨਾਂ ਦੇ ਵਿੱਚ ਤਾਂ ਅਕਾਲੀ ਦਲ ਦੇ ਲਈ ਵੀ ਤੇ ਪੰਥਕ ਸਿਆਸਤ ਦੇ ਲਈ ਵੀ ਉਹ ਘਟਨਾ ਵੀ ਇੱਕ ਸੰਕਟ ਖੜਾ ਕਰ ਸਕਦੀ ਹੈ। ਰਾਹ ਤਾਂ ਸ਼ਾਇਦ ਉਹ ਦਿਖਾਵੇ ਜਾਂ ਨਾ ਦਿਖਾਵੇ ਇਸ ਸੰਕਟ ਚੋਂ ਨਿਕਲਣ ਦਾ, ਪਰ ਇੱਕ ਗੱਲ ਤਾਂ ਇਹ ਹੈ ਕਿ ਜਿਹੜਾ ਪਾੜਾ ਆ ਉਹ ਹੋਰ ਵਧਣਾ। ਕੱਲ੍ਹ ਨੂੰ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਹੈ, ਜਾਣੀ ਕਿ ਜੋ ਵਿਆਹ ਚੱਲ ਰਿਹਾ ਕਾਫੀ ਲੰਬੇ ਸਮੇਂ ਤੋਂ, ਉਹਦਾ ਇੱਕ ਫੰਕਸ਼ਨ ਹੈ, ਪ੍ਰੋਗਰਾਮ ਹੈ ਕੋਈ, ਤੇ ਉਹ ਤਾਂ ਉੱਧਰ ਬਿਜੀ ਹੋਣਗੇ ਤੇ ਆਲਮੋਸਟ ਪੰਜਾਬ ਦੇ ਕਈ ਵੱਡੇ ਸਿਆਸਤਦਾਨ ਉੱਥੇ ਜਾ ਰਹੇ ਨੇ, ਉਹ ਸਾਰੇ ਉੱਥੇ ਹੋਣਗੇ। ਗੱਲ ਇਹ ਹੈ ਕਿ ਇੱਕ ਵਿਸ਼ੇਸ਼ ਟੋਲੇ ਦੀ ਸਹੂਲਤ ਲਈ, ਇੱਕ ਵਿਸ਼ੇਸ਼ ਵਿਅਕਤੀ ਨੂੰ ਬਚਾਉਣ ਦੇ ਲਈ ਕਿਸ ਤਰ੍ਹਾਂ ਨਾਲ ਅਸੂਲ, ਸਿਧਾਂਤ ਜਿਹੜੇ ਆ ਉਹਨਾਂ ਨੂੰ ਰੋਲਿਆ ਜਾ ਸਕਦਾ ਹੈ, ਉਹਨਾਂ ਨੂੰ ਠੇਂਗਾ ਦਿਖਾਇਆ ਜਾ ਸਕਦਾ ਹੈ, ਇਹ ਤੁਹਾਡੇ ਸਾਹਮਣੇ ਹੈ। ਹੁਣ ਗਿਆਨੀ ਰਘਬੀਰ ਸਿੰਘ ਵਾਲੇ ਮਾਮਲੇ ਦੇ ਵਿੱਚ ਜੋ ਖਬਰਾਂ ਬਣ ਰਹੀਆਂ ਨੇ ਅੱਜ ਸਵੇਰ ਤੋਂ, ਯਾਨੀ ਕਹਿ ਲਈਏ ਕਿ ਬੀਤੀ ਕੱਲ੍ਹ ਸ਼ਾਮ ਤੋਂ ਹੀ, ਉਹਦੇ 'ਚ ਕਈ ਗੱਲਾਂ ਨੇ। ਜਾਣਕਾਰ ਇਹ ਦੱਸਦੇ ਆ ਕਿ ਗਿਆਨੀ ਰਘਬੀਰ ਸਿੰਘ ਨੇ ਜਿਹੜੀ ਸੋਸ਼ਲ ਮੀਡੀਆ ਉੱਤੇ ਪੋਸਟ ਪਾਈ, ਉੱਥੇ ਕਈਆਂ ਵੱਲੋਂ ਇਸ ਪ੍ਰਕਿਰਿਆ ਦੇ ਉੱਤੇ ਜਿਹੜਾ ਸਖਤ ਫੈਸਲਾ ਲੈਣ ਲਈ ਵੀ ਕਿਹਾ ਗਿਆ। ਇਸ ਦੇ ਨਾਲ ਹੀ ਕਈਆਂ ਨੇ ਜਥੇਦਾਰ ਨੂੰ ਅਹੁਦਾ ਛੱਡਣ ਦੀ ਸਲਾਹ ਵੀ ਦਿੱਤੀ ਤੇ ਜਾਣਕਾਰ ਹਲਕੇ ਇਹ ਵੀ ਦੱਸਦੇ ਆ ਕਿ ਜਥੇਦਾਰ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦੇ ਸਕਦੇ ਆ। ਮੰਨਿਆ ਜਾ ਰਿਹਾ ਕਿ ਉਹ ਅਸਤੀਫਾ ਦੇਣ ਦੀ ਕਾਰਵਾਈ ਸੋਮਵਾਰ ਯਾਨੀ ਕਿ ਭਲਕੇ ਦਫ਼ਤਰ ਸਕੱਤਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਕਰਨਗੇ। ਇਹ ਜਾਣਕਾਰੀਆਂ ਕਾਫੀ ਅਹਿਮ ਨੇ ਕਿਉਂਕਿ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਤਾਂ ਸਿੱਧਾ ਸੰਪਰਕ ਕਿਸੇ ਦਾ ਵੀ ਨਹੀਂ ਹੋ ਰਿਹਾ। ਸ਼ਾਇਦ ਕਿਸੇ ਚੁਣਿੰਦਾ ਪੱਤਰਕਾਰਾਂ ਦਾ ਹੋਇਆ ਹੋਵੇ, ਮੈਂ ਦੋ ਤਿੰਨ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਸਕੱਤਰੇਤ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਹੋ ਰਿਹਾ। ਤਾਂ ਇਹ ਇੱਕ ਵੱਡਾ ਕਾਰਨ ਹੈ ਕਿ ਇੱਕ ਗੈਪ ਬਣਿਆ ਹੋਇਆ ਹੈ, ਇੱਕ ਫਾਸਲਾ ਹੈ, ਦੂਰੀ ਹੈ, ਜਿਹਦੇ ਕਰਕੇ ਚੀਜ਼ਾਂ ਸਪਸ਼ਟ ਵੀ ਨਹੀਂ ਹੋ ਰਹੀਆਂ। ਹੁਣ ਗਿਆਨੀ ਰਘਬੀਰ ਸਿੰਘ ਕੀ ਕੋਈ ਸਖਤ ਫੈਸਲਾ ਲੈ ਲੈਣਗੇ? ਕੀ ਪੰਜ ਜਥੇਦਾਰਾਂ ਦੀ ਮੀਟਿੰਗ ਸੱਦਣਗੇ ਤੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਸੱਦ ਲੈਣਗੇ, ਉਹਨਾਂ ਨੂੰ ਮੁੜ ਬਹਾਲ ਕਰ ਦੇਣਗੇ? ਹੁਣ ਇਹ ਸਵਾਲ ਜਿਹੜੇ ਆ ਇਹ ਪੈਦਾ ਹੋ ਚੁੱਕੇ ਆ ਤੇ ਇਹਨਾਂ ਸਵਾਲਾਂ ਦੇ ਜਵਾਬ ਤਾਂ ਗਿਆਨੀ ਰਘਬੀਰ ਸਿੰਘ ਤੇ ਉਹਨਾਂ ਦੇ ਆਉਣ ਵਾਲੇ ਕਦਮ ਦੱਸ ਸਕਦੇ। ਉਹ ਕਹਿੰਦੇ ਕਈ ਲੋਕ, ਕਈ ਟਿੱਪਣੀਕਾਰ, ਵਿਸ਼ਲੇਸ਼ਣ ਕਰਨ ਵਾਲੇ ਲੋਕ ਇਸ ਸਥਿਤੀ ਦਾ ਕਹਿੰਦੇ ਆ ਕਿ ਗਿਆਨੀ ਹੋਰਾਂ ਦੀ ਸਟੇਟਮੈਂਟ ਹੈ ਜਿਹੜੀ ਸਿੰਘ ਸਾਹਿਬ ਦੀ, ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਹੈ, ਉਹ ਅਮਲੀ ਰੂਪ 'ਚ ਨਹੀਂ ਕਰਦੇ। ਮੈਨੂੰ ਲੱਗਦਾ ਕਿ ਇਸ ਵਾਰ ਉਹ ਅਮਲੀ ਰੂਪ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।